ਹਾਂਜੀ, ਹੋ ਗਿਆ ਓਕੇ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜ ਚੁੱਕੇ ਹੋ ਸਾਡੇ ਨਾਲ ਸਾਡੇ ਪੇਜ ਤੇ ਅਤੇ ਸਾਡੇ YouTube channel ਤੇ। ਅਸੀਂ ਇਸ ਵਕਤ ਮੌਜੂਦ ਹਾਂ ਲੁਧਿਆਣਾ P A U ਕਿਸਾਨ ਮੇਲੇ ਤੇ, ਜੋ ਅੱਜ ਤੇਰਾਂ ਅਤੇ ਚੌਦਾਂ ਤਰੀਕ ਨੂੰ ਲੁਧਿਆਣਾ ਯੂਨੀਵਰਸਿਟੀ ਵਿੱਚ ਹੋ ਰਿਹਾ ਹੈ, ਜਿੱਥੇ ਕਿਸਾਨਾਂ ਨੂੰ ਨਵੀਆਂ ਤਕਨੀਕਾਂ ਦੇ ਬਾਰੇ ਜਾਣਕਾਰੀ ਦਿੱਤੀ ਜਾਵੇਗੀ, ਜਿੱਥੇ ਵੱਖ-ਵੱਖ ਸਟਾਲ ਹੋਣਗੇ। ਖਾਸ ਗੱਲ ਇਹ ਹੈ ਕਿ ਆਉਣ ਵਾਲੀ ਫਸਲ ਦਾ ਜਿਹੜਾ ਬੀਜ ਆ, ਉਹ ਕਿਸਾਨਾਂ ਨੂੰ ਇੱਥੇ ਉਪਲਬਧ ਕਰਾਇਆ ਜਾਣਾ ਹੈ, ਕਿਸਾਨਾਂ ਨੂੰ ਬੀਜ ਵੰਡਿਆ ਜਾਣਾ ਹੈ। ਸੋ ਇਸ ਮੇਲੇ ਦੀ ਜਿਹੜੀ ਸਾਰੀ ਕਵਰੇਜ ਆ, ਉਹ ਇਸ ਤੋਂ ਅੱਗੇ ਅਸੀਂ ਤੁਹਾਡੇ ਨਾਲ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਡੇ ਜਿਹੜੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇੱਥੇ ਵੱਖ-ਵੱਖ ਤਰ੍ਹਾਂ ਦੇ ਸਟਾਲ ਲੱਗੇ ਆ, ਜਿੱਥੇ ਕਿਸਾਨ ਭਰਾ ਵਾ ਆਪਣੀਆਂ ਜਿਹੜੀਆਂ ਮੁਸ਼ਕਲਾਂ ਦੱਸਣਗੇ ਤੇ ਉੱਥੇ ਹੱਲ ਮਿਲਣਗੇ, ਤਕਨੀਕਾਂ ਬਾਰੇ ਪਤਾ ਲੱਗੇਗਾ ਤੇ ਖੇਤੀ ਮਾਹਰ ਆ ਜਿਹੜੇ ਉਹ ਕਿਸਾਨਾਂ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਗੇ ਤੇ ਖੇਤੀ ਦੀਆਂ ਨਵੀਆਂ ਤਕਨੀਕਾਂ ਬਾਰੇ ਜਾਣਕਾਰੀ ਦੇਣਗੇ। ਸੋ ਆਓ ਤੁਹਾਨੂੰ ਮੇਲੇ ਦੇ ਵਿੱਚ ਅੱਗੇ ਲੈ ਕੇ ਚੱਲੀਏ ਜੀ। ਹਾਂ, ਸੋ ਕਿਸਾਨ ਭਰਾਵੋ, ਅਸੀਂ ਮੇਲੇ ਦੇ ਵਿੱਚ ਐਂਟਰੀ ਕਰ ਚੁੱਕੇ ਹਾਂ ਤੇ ਤੁਹਾਨੂੰ ਵੱਖ-ਵੱਖ ਸਟਾਲਾਂ ਤੇ ਜਿਹੜੇ ਦਿਖਾਵਾਂਗੇ। ਸੋ ਚਲਦੀ ਚਲਦੀ ਵੀਡੀਓ ਨੂੰ ਵੀਰ ਮੇਰਿਆ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜਾ ਮੇਲਾ ਤੁਹਾਨੂੰ ਸਾਰਾ ਅਸੀਂ ਦਿਖਾਵਾਂਗੇ। ਸੋ ਮੇਲੇ ਦੇ ਵਿੱਚ ਸਾਡੇ ਕਿਸਾਨ ਭਰਾ ਆਏ ਹੋਏ ਨੇ, ਵੱਖ-ਵੱਖ ਸਟਾਲਾਂ ਤੇ ਜਾ ਕੇ ਜਿਹੜੀਆਂ ਜਾਣਕਾਰੀਆਂ ਮੁਹਿੰਮਾਂ ਲੈ ਰਹੇ ਨੇ। ਪਵਨ, ਟਰੈਕਟਰ ਟਰੂਟਰ ਦਿਖਾ ਦਈਏ, ਉਹੀ ਵੀਡੀਓ ਲਾਈਕ ਕਰਨੀ ਯਾਰ। ਪਹਿਲਾਂ ਟਰੈਕਟਰ ਟਰੂਟਰ ਜੇ ਦਿਖਾ ਦਈਏ। ਆ ਆ ਗਈ ਵੀਰ ਮੇਰੇ, ਉਹ ਛੇ ਮਹੀਨੇ ਜਿਹੜੀ ਆਪਣੇ ਆਉਂਦੀ ਆ ਕਣਕ ਝੋਨਾ ਵੱਢਣ ਕੰਬਾਈਨ। ਪੰਜਾਬੀ ਸੱਭਿਆਚਾਰ ਆ, ਤੁਹਾਨੂੰ ਦਿਖਾ ਰਹੇ ਹਾਂ ਪੰਜਾਬੀ ਸੱਭਿਆਚਾਰ ਦੇ ਰੰਗ।